ਇਹਨਾਂ ਨੂੰ ਦੇਖ ਕੇ ਕਿਤੇ ਗਰੀਬ ਨਾ ਸਮਝ ਲੈਣਾ। ਇਹ ਗਰੀਬ ਨਹੀਂ, ਇਹ ਤਾਂ ਅਮੀਰ ਨੇ, ਸੰਤੋਖ ਦੀ ਦੌਲਤ ਨਾਲ ਭਰੇ ਹੋਏ, ਸੁੱਖ ਸਹੂਲਤਾਂ ਤੋਂ ਦੂਰ ਪਰ ਜੀਵਨ ਦੇ ਨਾਲ ਸੱਚੀ ਜੁੜੇ ਹੋਏ। ਨਾ ਸੁੱਖ, ਨਾ ਸਹੂਲਤਾਂ, ਨਾ ਛਾਂ, ਫਿਰ ਵੀ ਜਿਉਂਦੇ ਨੇ ਮੁਸਕਾਨ ਦੇ ਨਾਲ। ਗੰਦ ਵਿੱਚ ਵੀ ਡਰ ਨਹੀਂ ਪਲਦਾ ਇਹਨਾਂ ਦੇ, ਹੌਸਲਾ ਇਹਨਾਂ ਦਾ ਕਮਾਲ ਬਣਿਆ ਹੋਇਆ ਹੈ। ਝੁੱਗੀਆਂ ਵਿੱਚ ਨੇ, ਅਸਮਾਨ ਹੀ ਛੱਤ ਹੈ, ਲਗਜ਼ਰੀ ਦਾ ਕੋਈ ਆਸ ਨਹੀਂ ਇਹਨਾਂ ਨੂੰ। ਗੰਦੇ ਮਾਹੌਲ ਦੇ ਵਿੱਚ ਜੀਵਨ ਪਲ ਰਿਹਾ ਇਹਨਾਂ ਦਾ, ਕਿਸੇ ਬਿਮਾਰੀ ਦਾ ਵੀ ਕੋਈ ਡਰ ਨਹੀਂ ਹੈ। ਭੁੱਖ ਨਾਲ ਦੋਸਤੀ ਕਰ ਲੈਂਦੇ ਨੇ, ਦਰਦ ਨੂੰ ਹੱਸ ਕੇ ਸਹਿ ਲੈਂਦੇ ਨੇ। ਦੁਨੀਆ ਜਿਨ੍ਹਾਂ ਨੂੰ ਗਰੀਬ ਕਹਿੰਦੀ ਏ, ਉਹ ਸਾਨੂੰ ਜਿਉਣ ਦਾ ਸਬਕ ਹੀ ਸਿਖਾ ਜਾਂਦੇ ਨੇ। ਇਹਨਾਂ ਦੇ ਨੰਗੇ ਪੈਰ ਪਰ ਆਜ਼ਾਦ ਮਨ, ਸੁਪਨੇ ਮਹਿੰਗੇ ਨਹੀਂ ਬਿਲਕੁਲ ਵੀ ਇਹਨਾਂ ਦੇ। ਔਰ ਜਦੋਂ ਅਸੀਂ ਡਰ ਨਾਲ ਸਾਂਝ ਦੀ ਗੱਲ ਕਰਦੇ ਹਾਂ ਤੇ ਸਹੂਲਤਾਂ ਦੇ ਬਿਨਾਂ ਵੀ ਇਹ ਜੀ ਸਕਦੇ ਨੇ। ਇਹ ਸੱਚ ਦੁਨੀਆ ਨੂੰ ਦੱਸਦੇ ਨੇ ਕਿ ਅਸੀਂ ਅਸਲੀ ਹੌਸਲੇ ਰੱਖਦੇ ਹਾਂ, ਅਸੀਂ ਜੀ ਰਹੇ ਹਾਂ, ਅਸੀਂ ਪਲਾਂ ਨੂੰ ਮਾਣ ਰਹੇ ਹਾਂ, ਅਸੀਂ ਇਸ ਤਰੀਕੇ ਦੇ ਨਾਲ ਜ਼ਿੰਦਗੀ ਨੂੰ ਬਸਰ ਕਰ ਰਹੇ ਹਾਂ ਕਿ ਹਰ ਰੁੱਤ ਤਿਉਹਾਰ ਅਸੀਂ ਵੀ ਮਨਾਉਂਦੇ ਹਾਂ, ਹਰ ਰੁੱਤ ਤਿਉਹਾਰ ਅਸੀਂ ਵੀ ਮਨਾਉਂਦੇ ਹਾਂ, ਖੁਸ਼ੀਆਂ ਖੇੜੇ ਅਸੀਂ ਵੀ ਚਾਹੁੰਦੇ ਹਾਂ। ਬਹੁਤ ਕੁਝ ਲੋਚਦੇ ਹਾਂ ਪਰ ਜੀ ਰਹੇ ਹਾਂ ਆਪਣੀ ਜ਼ਿੰਦਗੀ ਨਾ ਛੋਟੀਆਂ-ਛੋਟੀਆਂ ਖੁਸ਼ੀਆਂ ਦੇ ਵਿੱਚ। ਪੜ੍ਹਨ ਦੀ ਚਾਹ ਤੇ ਅਸੀਂ ਵੀ ਰੱਖ ਰਹੇ ਹਾਂ, ਪੜ੍ਹਨਾ ਤੇ ਅਸੀਂ ਵੀ ਲੋਚਦੇ ਹਾਂ, ਖੁਸ਼ੀਆਂ ਪਰਿਵਾਰ ਦੇ ਬਾਰੇ ਵੀ ਸੋਚਦੇ ਹਾਂ, ਪਰ ਜੀ ਰਹੇ ਹਾਂ, ਸੱਚੀ ਜੀ ਰਹੇ।